ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਕਹਿੰਦਾ ਕਿਹਾ ਜਾਂਦਾ ਕਿ ਜਦੋਂ ਵਕਤ ਵਧੀਆ ਹੋਵੇ ਤਾਂ ਰਾਜਨੀਤੀ ਵੀ ਵਧੀਆ ਚੱਲਦੀ ਹੈ। ਰਾਜਨੀਤੀ ਵਿੱਚ ਲਏ ਫੈਸਲੇ ਵੀ ਬਹੁਤ ਵਧੀਆ ਰਿਜ਼ਲਟ ਦਿੰਦੇ ਹਨ, ਪਰ ਜਦੋਂ ਵਕਤ ਸਾਥ ਨਾ ਦੇ ਰਿਹਾ ਹੋਵੇ ਤਾਂ ਰਾਜਨੀਤੀ ਦਾ ਹਾਲ ਕੀ ਹੁੰਦਾ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਦੇਖ ਕੇ ਕਿਹਾ ਜਾ ਸਕਦਾ ਹੈ, ਉਹ ਸਥਿਤੀ ਇੱਦਾਂ ਦੀ ਬਣ ਜਾਂਦੀ ਹੈ ਕਿ ਵੱਡੇ ਵੱਡੇ ਨੇਤਾ ਪਾਰਟੀ ਨੂੰ ਛੱਡ ਰਹੇ ਨੇ। ਹੁਣ ਨਵਾਂ ਮਾਮਲਾ ਡਿੰਪੀ ਢਿੱਲੋਂ ਨੂੰ ਲੈ ਕੇ ਸਾਹਮਣੇ ਆਇਆ ਹੈ ਕਿ ਇੰਨੇ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਡਿੰਪੀ ਢਿੱਲੋਂ ਅਕਾਲੀ ਦਲ ਨੂੰ ਬਾਏ ਬਾਏ ਕਹਿ ਕੇ ਸੰਕੇਤ ਦੇ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ। ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਾ ਹਰਜੀਤ ਸਿੰਘ ਗਰੇਵਾਲ ਵੱਲੋਂ ਪ੍ਰੈਸ ਨੂੰ ਜਾਰੀ ਇੱਕ ਬਿਆਨ ਜਾਰੀ ਕਰਕੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਤੇ ਨਿਸ਼ਾਨੇ ਲਾਏ ਗਏ। ਆਓ ਸੁਣਾਉਂਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਾ ਹਰਜੀਤ ਸਿੰਘ ਗਰੇਵਾਲ ਵੱਲੋਂ ਕੀ ਕਿਹਾ ਗਿਆ।
ਦੇਖੋ, ਵੈਸੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਪੰਥ ਦੀ ਨੁਮਾਇੰਦਾ ਜਮਾਤ ਸੀ, ਪਰਿਵਾਰਕ ਦਲ ਬਣ ਗਿਆ। ਇਹ ਛੋਟੇ ਹੁੰਦੇ ਹੁੰਦੇ ਕਿੰਨੇ ਲੋਕ ਵਿੱਚੋਂ ਚਲੇ ਗਏ ਨੇ, ਚੰਦੂ ਮਾਜਰਾ ਜੀ ਵਰਗੇ, ਢੀਂਡਸਾ ਸਾਹਿਬ ਵਰਗੇ, ਇਹਨਾਂ ਨੇ ਆਪ ਹੀ ਕੱਢਤੇ ਗਏ ਨਹੀਂ, ਬੀਬੀ ਜਗੀਰ ਕੌਰ ਆ ਜਾਂ ਹੋਰ ਕਿੰਨੇ ਕੁ ਨਾਮ ਲਵਾਂ। ਹੁਣ ਜਿਹੜਾ ਹੋਇਆ ਨਾ, ਇਹ ਡਿੰਪੀ ਢਿੱਲੋਂ ਗਿੱਦੜਬਾਹਾ 'ਚ ਉਹਦਾ ਬਹੁਤ ਬੜਾ ਆਧਾਰ ਹੈ, ਆਪਦੇ ਕੰਮ ਨਾਲ ਉਹਨੇ ਬਣਾਇਆ, ਪਾਰਟੀ ਲਈ ਇੱਕ ਐਸੈਟ ਸੀ ਉਹ। ਜਿਹੜਾ ਪ੍ਰਧਾਨ ਬਣਦਾ ਨਾ, ਪ੍ਰਧਾਨ ਕੋਈ ਇੱਕ ਬਣਦਾ, ਪਾਰਟੀ 'ਚ ਸਾਰੇ ਨਾਲ ਲੈ ਕੇ ਸਾਰਿਆਂ ਦਾ ਸਤਿਕਾਰ ਸਨਮਾਨ ਕਰਦੇ ਹੋਏ ਉਹ ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਹੈ। ਆ ਅਜੇ ਸੁਖਬੀਰ ਸਿੰਘ ਬਾਦਲ ਉਹ ਸੁਪਨੇ 'ਚੋਂ ਬਾਹਰ ਨਹੀਂ ਆਏ ਕਿ ਉਹ ਡਿਪਟੀ ਸੀ ਐਮ ਨੇ, ਉਹਨਾਂ ਦੇ ਪਿਤਾ ਜੀ ਸੀ ਐਮ ਨੇ, ਉਹ ਅਕਾਲੀ ਦਲ ਦੇ ਪ੍ਰਧਾਨ ਵੀ ਨੇ, ਸਰਵੇ ਸਰਵਾ ਨੇ, ਜੋ ਮਰਜ਼ੀ ਕਹਿ ਦੇਣ। ਇਹ ਡਿੰਪੀ ਢਿੱਲੋਂ ਵਾਲੀ ਸਿੱਧੀ ਅਸਫਲਤਾ ਸੁਖਬੀਰ ਸਿੰਘ ਬਾਦਲ ਦੀ ਹੈ ਔਰ ਮੈਂ ਸਮਝਦਾ ਕਿ ਅਕਾਲੀ ਦਲ ਦੀ ਕਾਮਯਾਬੀ 'ਤੇ ਪ੍ਰਸ਼ਨ ਚਿੰਨ੍ਹ ਹੀ ਲੱਗ ਗਿਆ ਅੱਗੇ, ਇਹ ਆਖਰੀ ਉਸ 'ਚ ਸਾਹਾਂ 'ਚ। ਔਰ ਮੈਂ ਸਮਝਦਾ ਕਿ ਅਕਾਲੀ ਦਲ ਦੇ ਜਿਹੜੇ ਖੈਰ ਖਵਾਹ ਨੇ ਉਹਨਾਂ ਨੂੰ ਹੁਣ ਸੋਚਣਾ ਪਏਗਾ, ਕਿਉਂਕਿ ਇਹ ਪਾਰਟੀ ਚਲਾਉਣ 'ਚ ਅਸਫਲ ਰਹੇ ਆ ਅਤੇ ਇਹਦਾ ਇੱਕ ਬਹੁਤ ਹੀ ਮੰਦਭਾਗੀ ਗੱਲ ਆ ਪੰਜਾਬ ਦੇ ਲਈ। ਪੰਜਾਬ ਦੀ ਖੇਤਰੀ ਪਾਰਟੀ, ਪੰਥ ਦੀ ਨੁਮਾਇੰਦਾ ਜਮਾਤ, ਪਰਿਵਾਰਕ ਦਲ ਬਣ।